ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ? ਆਪਾਂ ਨਿਕਲ ਗਏ ਹਾਂ ਅੱਜ ਮਨਾਲੀ ਨੂੰ। ਹਲੇ ਟਾਈਮ ਹੋਇਆ ਪੂਰੇ 8:02 ਤੇ ਹਲੇ ਮੈਂ ਖਰੜ ਵਾਲੇ ਪੁਲ ਦੇ ਉੱਤੇ ਹਾਂ, ਜਸਟ ਨਿਕਲੇ ਹਾਂ, ਟੈਂਕ ਫੁੱਲ ਕਰਾਇਆ, ਇੱਥੋਂ ਨਿਕਲੇ ਹਾਂ ਤੇ ਮੈਂ ਪਾਪਾ ਲਾ ਲਿਆ ਤੇ ਮੈਂ ਦੱਸ ਰਿਹਾ ਵੀ ਆਪਣਾ 5:47 ਘੰਟੇ ਦਾ ਰਾਹ, ਉਹ ਸੌਰੀ, 5 ਘੰਟੇ 47 ਮਿੰਟ ਦਾ ਰਾਹ, ਤਕਰੀਬਨ 2 ਵਜੇ ਤੱਕ ਕਹਿੰਦਾ ਪਹੁੰਚ ਜੂਗੇ ਜੇ ਕਿਤੇ ਵੀ ਨਾ ਰੁਕੀਏ, ਪਰ ਇਹ ਤਾਂ ਪੋਸੀਬਲ ਨਹੀਂ ਕਿਤੇ ਨਾ ਰੁਕੀਏ। ਸੋ ਹੌਲੀ ਹੌਲੀ ਜਾਵਾਂਗੇ। ਅਸੀਂ ਟਾਈਮ ਨਾਲ ਤਾਂ ਤੁਰ ਪਏ ਕਿਉਂਕਿ ਸਾਨੂੰ ਆ ਵੀ ਥੋੜ੍ਹਾ ਜਿਹਾ ਰੈਸਟ ਬ੍ਰੇਕ ਲੈਂਦੇ ਲੈਂਦੇ ਜਾਵਾਂਗੇ ਤੇ ਈਜ਼ੀਲੀ ਸ਼ਾਮ ਤੱਕ ਵਧੀਆ ਅਸੀਂ ਪਹੁੰਚ ਜਾਵਾਂਗੇ। ਤੇ ਇੱਥੋਂ ਆਪਾਂ ਹੋ ਜਾਈਏ ਰੂਪਨਗਰ ਵਾਲੇ ਪੁਲ ਦੇ ਉੱਤੇ। ਹਾਂ, ਤੇ ਹੌਲੀ ਹੌਲੀ ਜਾਵਾਂਗੇ ਤੇ ਖੁਦ ਦਾ ਨਜ਼ਾਰੇ ਦੇਖਾਂਗੇ ਤੇ ਨਜ਼ਾਰੇ ਤੁਹਾਨੂੰ ਵੀ ਨਾਲ ਦਿਖਾਵਾਂਗੇ। ਬਾਕੀ ਹਲੇ ਸਵੇਰੇ ਸਵੇਰ ਥੋੜ੍ਹਾ ਟਾਈਮ ਨਾਲ ਤੁਰਨ ਦਾ ਮੇਨ ਰੀਜ਼ਨ ਤਾਂ ਹੀ ਕਿ ਇੱਕ ਤਾਂ ਸ਼ਹਿਰ 'ਚ ਟਰੈਫਿਕ ਨਹੀਂ ਮਿਲਦਾ ਹੈਗਾ, ਕਿਉਂਕਿ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਤੱਕ ਆਪਾਂ ਜਾਣਾ, ਪੱਧਰਾ ਪੱਧਰਾ ਰਾਹ ਸਾਰਾ ਕੀਰਤਪੁਰ ਸਾਹਿਬ ਤੱਕ, ਤੇ ਉਹ ਵਧੀਆ ਨਿਕਲ ਜਾਣਾ। ਤੇ ਉਸ ਤੋਂ ਬਾਅਦ ਫਿਰ ਜੇ ਪਹਾੜ ਸ਼ੁਰੂ ਹੋਣੇ ਆ ਤੇ ਉਦੋਂ ਹੁੰਦਾ ਵੀ ਚੱਲ ਉਹ ਵੀ ਪੈਂਡਾ ਵਾ ਜਿਹੜਾ ਆਪਾਂ ਦਿਨ ਦੇ ਟਾਈਮ 'ਚ ਕੱਢ ਲਈਏ, ਜਿੰਨਾ ਈਜ਼ੀ ਹੋ ਜੇ, ਆਰਾਮ ਨਾਲ ਹੋ ਜੇ। ਬਾਕੀ ਥੋੜ੍ਹਾ ਜਿਹਾ ਅਗਾਂਹ ਜਾ ਕੇ ਦੁਬਾਰਾ ਕਰਦੇ ਹਾਂ ਸਟਾਰਟ। ਹਿਮਾਚਲ ਹੀ ਗਏ ਹਾਂ ਪਹੁੰਚ, ਮਤਲਬ ਹਿਮਾਚਲ ਦੇ ਸਟਾਰਟਿੰਗ ਦਾ ਪਹਿਲਾ ਟੋਲ ਪਲਾਜ਼ਾ ਹੀ ਕ੍ਰੋਸ ਕਰ ਲਿਆ, ਜਿਹੜਾ ਟੋਲ ਟੈਕਸ ਆਉਂਦਾ ਹੈ ਉਹਦਾ। ਤੇ ਪਹਾੜਾਂ ਦੀ ਹੋ ਗਈ ਹੈ ਸ਼ੁਰੂਆਤ। ਤੇ ਦੇਖੀ ਵੀਰ ਕਿੱਧਰ। ਤੇ ਹੁਣ ਅਸੀਂ ਥੋੜ੍ਹਾ ਜਿਹਾ ਅਗਾਂਹ ਹਾਲੇ ਘੰਟੇ ਕੁ ਦੀ ਡਰਾਈਵ ਕਰਾਂਗੇ, ਉਸ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਵੇਖਾਂਗੇ, ਕੁਝ ਹਲਕਾ ਫੁਲਕਾ ਖਾਵਾਂਗੇ, ਦੇਖਦੇ ਹਾਂ, ਬਾਕੀ ਗਾਂਹ ਜਾ ਕੇ ਮਿਲਾਂਗੇ। ਪਹਾੜਾਂ 'ਚ ਅਸੀਂ ਗਏ ਹਾਂ ਪਹੁੰਚ ਤੇ ਪੰਜਾਬ ਦਾ ਐਂਡਲਾ ਤੇ ਹਿਮਾਚਲ ਦਾ ਪਹਿਲਾ ਟੋਲ ਪਲਾਜ਼ਾ ਹੀ, ਮਤਲਬ ਦੋ ਟੋਲ ਅਸੀਂ ਦਿੱਤੇ ਆ, ਇੱਕ ਫਾਸਟੈਗ ਤੇ ਇੱਕ ਕੈਸ਼ ਦਿੱਤਾ ਹੈ। ਕੈਸ਼ ਹਿਮਾਚਲ 70 ਰੁਪਏ ਲੈ ਲਏ ਉਹਨਾਂ ਨੇ। ਤੇ ਪਹਾੜਾਂ 'ਚ ਪਹੁੰਚ ਗਏ, ਮੌਸਮ ਥੋੜ੍ਹਾ ਜਿਹਾ ਹਲੇ ਠੰਡਾ ਹੈ, ਹਲੇ ਥੋੜ੍ਹਾ ਜਿਹਾ ਠੰਡਾ ਹੀ ਹੈ, ਜ਼ਿਆਦਾ ਨਹੀਂ ਹੈਗਾ। ਬਟ ਹੁਣ ਅਸੀਂ ਘੰਟਾ ਕੁ ਡਰਾਈਵ ਕਰਾਂਗੇ, ਉਸ ਤੋਂ ਬਾਅਦ ਰੁਕ ਕੇ ਕੁਝ ਵੇਖਾਂਗੇ, ਕੁਝ ਖਾਵਾਂਗੇ ਹੀ, ਕਿਉਂਕਿ ਹਲਕੀ ਹਲਕੀ ਮੈਨੂੰ ਭੁੱਖ ਲੱਗਣੀ ਸ਼ੁਰੂ ਹੋ ਗਈ ਹੈ। ਤੇ ਫਸਟ ਪ੍ਰੈਫਰੈਂਸ ਮੇਰੀ ਚਾਹ ਹੋਏਗੀ, ਚਾਹ ਪੀਵਾਂਗਾ।
ਬਸ ਬਸ ਚ ਪਹੁੰਚ ਚੁੱਕੇ ਆ ਤੇ ਪਰ ਓਵਰਟੇਕ ਦਾ ਰਾਹ ਸਾਨੂੰ ਕੋਈ ਮਿਲ ਨਹੀਂ ਡਿਆ ਹੈਗਾ। ਬਸ ਮੈਂ ਵੇਖਣ ਡਿਆ ਅੱਗੇ ਰਾਹ ਕਲੀਅਰ ਹੋਏ ਤੇ ਮੈਂ ਓਵਰਟੇਕ ਕਰ ਲਾਂ, ਕਿਉਂਕਿ ਇਹ ਤੋਂ ਹੀ ਆਉਣ ਦਾ ਰਸਤਾ, ਇੱਧਰੋਂ ਹੀ ਜਾਣ ਦਾ ਰਸਤਾ, ਸੋ ਰਿਸਕੀ ਹੈ। ਬਾਕੀ 2-4 ਕਿਲੋਮੀਟਰ ਲੰਬੀ ਹੋਣੀ ਹੈ, ਜ਼ਿਆਦਾ ਨਹੀਂ ਹੈਗੀ ਟਨਲ। ਪਿੱਛੇ ਪਿੱਛੇ ਜਾਣ 'ਚ I think safety ਹੈ, ਕਿਉਂਕਿ ਇਹਦੇ ਕਰ ਲੈ ਕਰ start.
More you travel, the more your future trips get better. You get free flights, complimentary upgrades, lounge access, and so much more. All by just
ਅਸੀਂ ਆ ਗਏ ਗਾਇਸ ਬਿਲਾਸਪੁਰ।
ਬਿਲਾਸਪੁਰ ਨਹੀਂ ਆਏ ਹਲੇ।
ਇਹ ਬਿਲਾਸਪੁਰ ਹੀ ਹੈ, ਦੇਖੋ।
ਹਾਂ, ਬਿਲਾਸਪੁਰ ਹੈ, ਹਾਂ, ਸਹੀ ਪਕੜੇ। ਬਹੁਤ ਪਾਣੀ ਆਇਆ ਹੋਇਆ ਵਾ,
Wow, what a view!
ਹੈਨਾ? ਉੱਧਰ ਨਹੀਂ, ਉੱਧਰ ਜ਼ਿਆਦਾ ਸਹੀ ਹੈ। ਹਾਂ, ਧੁੰਦ ਹੁੰਦੀ ਪਈ ਹੋਈ ਹੈ ਨਾ ਥੋੜੀ ਥੋੜੀ।
ਹਾਂਜੀ।
ਵਧੀਆ ਚੱਲ ਮੌਸਮ ਹੁੰਦਾ। ਮੈਨੂੰ ਲੱਗਿਆ ਦਰਿਆ 'ਚ ਪਾਣੀ ਹੋਣਾ ਨਹੀਂ, ਪਰ ਦਰਿਆ ਭਰਿਆ ਪਿਆ ਵਾ, ਹਨਾ?
ਹੂੰ।
ਚਲੋ ਵਧੀਆ ਗੱਲ ਆ। ਮਿੱਤਰੋ, ਤੁਸੀਂ ਦੇਖ ਸਕਦੇ ਹੋ ਦਰਿਆ ਪੂਰਾ ਭਰਿਆ ਪਿਆ। ਬਿਲਾਸਪੁਰ ਪਹੁੰਚ ਚੁੱਕੇ ਆ ਤੇ ਟਾਈਮ ਹੋਇਆ 9:29। ਹਾਲੇ ਅਸੀਂ ਮਤਲਬ ਕਿਤੇ ਰੁਕੇ ਨਹੀਂ ਹੈਗੇ, ਹਾਲੇ ਘੰਟਾ ਕੁ ਡਰਾਈਵ ਹੋਰ ਕਰਾਂਗੇ, ਉਸ ਤੋਂ ਬਾਅਦ ਕੁਝ ਖਾਣ ਲਈ ਰੁਕਾਂਗੇ। ਹਾਂਜੀ, ਅਸੀਂ ਪਹਾੜਾਂ 'ਚ ਪਹੁੰਚ ਗਏ ਹਾਂ ਤੇ ਮੰਡੀ ਪਹੁੰਚ ਗਏ ਅਸੀਂ। ਤੇ ਮੰਡੀ ਹੁਣ ਥੋੜ੍ਹਾ ਰੁਕੇ ਸੀ ਤੇ ਰੈਸਟ ਕਰਨ ਦੇ ਲਈ। ਤੇ ਥੋੜ੍ਹਾ ਜਿਹਾ ਬਾਹਰ ਵਿਊ ਵੀ ਬੜਾ ਸੋਹਣਾ ਹੈ। ਮਤਲਬ ਅਸੀਂ ਤਕਰੀਬਨ 140 ਕਿਲੋਮੀਟਰ ਪੈਂਡਾ ਕਰ ਲਿਆ ਤੇ ਹੁਣ ਸੋਚਿਆ ਗੱਡੀ ਨੂੰ ਰੈਸਟ ਦਈਏ ਤੇ ਥੋੜ੍ਹੀ ਜਿਹੀ ਭੁੱਖ ਲੱਗੀ, ਮੈਗੀ ਅਸੀਂ ਬਣਾਈ ਫਿਰ ਆਪ। ਆ ਜਾਓ, ਮੈਗੀ ਖਾ ਲਓ। ਬਾਕੀ ਅੱਗੇ ਗਾਂਹ ਹੁਣ ਚੱਲਦੇ ਮੰਡੀ, ਇਸ ਤੋਂ ਬਾਅਦ ਸਿੱਧਾ ਹੀ ਕੁੱਲੂ ਰੁਕਾਂਗੇ ਜਾ ਕੇ ਹੁਣ ਇੱਕ ਵਾਰੀ। ਓਕੇ, ਮਿਲਦੇ ਹਾਂ। ਮੈਗੀ ਖਾ ਕੇ ਦੁਬਾਰਾ ਨਿਕਲ ਚੁੱਕੇ ਹਾਂ ਟਨਲ ਨੰਬਰ 6 ਦੇ ਅੰਦਰ। ਐਗਜ਼ਿਟ ਆ ਗਿਆ, ਜਾਣਾ ਜਾਓ। ਬਾਕੀ ਇਹ ਟਨਲ ਜ਼ਿਆਦਾ ਵਧੀਆ ਬਣਾਈ ਆ ਪਹਿਲੇ ਪੰਜਾਂ ਨਾਲੋਂ। ਇਹਦੇ ਵਿੱਚ ਅਸਲ 'ਚ ਇੱਕ ਤਾਂ ਲਾਈਟਿੰਗ ਪ੍ਰੋਪਰ ਆ, ਦੂਸਰੀ ਇਹਦੀ ਸੜਕ ਜ਼ਿਆਦਾ ਵਧੀਆ ਅੰਦਰ। ਉਹ ਦੂਜੇ ਵਾਲੇ ਦੀ I think ਉਹ ਸੀ ਲੁੱਕ ਵਾਲੀ, ਉਹ ਥੋੜ੍ਹੀ ਟੁੱਟੀ ਹੋਈ ਸੀ। ਇਹ ਸੀਮੈਂਟ ਵਾਲੀ ਹੈ, ਤਾਂ ਕਰਕੇ ਪੱਧਰੀ ਆ, ਪਰ ਵਧੀਆ ਵਾ। ਇਹ ਲੰਬੀ ਵੀ ਆ ਪਹਿਲਾਂ ਨਾਲੋਂ। ਇਹ ਮੈਨੂੰ ਲੱਗਦਾ
ਹਾਂ,
ਆ ਝਰਨਾ ਵਗਦਾ ਹੁੰਦਾ ਜਿੱਥੇ ਪੱਥਰ ਹੀ ਨਾ ਮਗਰ, ਇਹ ਮੀਂਹਾਂ ਦੇ ਵਿੱਚ ਝਰਨਾ ਬਣਦਾ।
ਦੇਖੋ ਇੱਥੇ ਆ ਕੀ ਕਰਨ ਦੇ ਨੇ।
ਨਵੀਂ ਨਵੀਂ ਸੜਕ ਬਣੀ ਆ, ਪੈਰਾਂ ਨੂੰ ਵੱਜਦੇ ਪਏ ਨਾ ਉੱਪਰ ਫੱਟੇ।
ਦੇਖੋ, ਇਹ ਕਿੰਨੀ ਸੋਹਣੀ ਨਵੀਂ ਸੜਕ ਬਣੀ ਹੋਈ ਹੈ।
ਉਹਦੇ ਸਾਹਮਣੇ।
ਨਾਲ ਨਾਲ ਦੇਖੋ ਕਿੰਨੀ ਸੋਹਣੀ, ਕਿੰਨੀ ਪਿਆਰੀ ਨਦੀ ਆ ਗਈ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ।
ਵਲੌਗ ਮੇਰਾ ਨਹੀਂ ਹੈ।
मतलब कि बिल्कुल अद्भुत नज़ारा, अद्भुत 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 नज़ारा।
ਨਹੀਂ, ਇਹ ਵਲੌਗ ਮੇਰਾ ਨਹੀਂ, ਮੈਂ ਕਿਹਾ ਤੁਸੀਂ ਇੰਟਰਫੇਰੈਂਸ ਕਰ ਰਹੇ ਹੋ ਮੇਰੇ ਵਲੌਗ ਦੇ ਵਿੱਚ।
ये देखो, हमारे साथ साथ नदी चल रही है।
ਅਸੀਂ ਨਦੀ ਨਾ ਜਾਣ ਦੇ।
हम नदी के साथ चल रहे हैं। इतना अद्भुत नज़ारा आपने कभी देखा है? नहीं देखा है ना? नहीं देखा है तो आ जाओ, हम आपको मनाली में दिखा देंगे। सो गाइस, अंकल बंदर की तरह बैठे हुए हैं। कोई बंदर थप्पड़ मार के नहीं। ओए, छोटा सा झरना देखो।
ਹਾਂਜੀ, ਵਿਊ ਚੈੱਕ ਕਰੋ ਕਿੱਡਾ ਸ਼ਾਨਦਾਰ ਆ ਗਏ ਆ। ਪਹਾੜ ਤੇ ਪਹਾੜ ਚੜਿਆ ਹੋਇਆ ਵਾ, ਨਜ਼ਾਰਾ ਬੰਨਿਆ ਹੋਇਆ ਇੱਥੇ। ਰੋਡ ਬਸ ਸਿੰਗਲ ਆ ਗਈ, ਅਦਰਵਾਈਜ਼ ਬਾਕੀ ਵਧੀਆ ਵਾ। ਰੋਡ ਹੁਣ ਸਿੰਗਲ ਹੋ ਗਈ ਆ ਤੇ ਬਟ ਸਾਫ ਹੈ ਰੋਡ, ਮਤਲਬ ਐ ਨਹੀਂ ਹੈਗਾ ਖਰਾਬ ਆ, ਰੋਡ ਵਧੀਆ ਹੈ। ਬਟ ਇੱਕ ਚੀਜ਼ ਹੋਰ ਮੈਂ ਵੇਖੀ ਸੱਚ, ਇੱਥੇ ਸੁੰਦਰ ਨਗਰ ਤੇ ਮੰਡੀ ਤੋਂ ਪਹਿਲਾਂ ਪਹਿਲਾਂ ਇੰਨੇ ਕਿ ਜ਼ਿਆਦਾ ਉਹ ਲੱਗੇ ਹੋਏ ਨੇ ਨਾ ਸਪੀਡ ਕੈਮਰਾ, ਤੇ ਸਪੀਡ ਲਿਮਿਟ ਤੁਹਾਡੀ ਸਿਰਫ 60 ਤੱਕ, 50, 60, ਇਸ ਤੋਂ ਵੱਧ ਗੱਡੀ ਨਹੀਂ ਟੱਪਣੀ ਚਾਹੀਦੀ। ਇਸ ਤੋਂ ਵੱਧ ਗੱਡੀ ਟੱਪੀ ਤੇ ਉਹਨੇ ਬਲਿੰਕ ਕਰ ਦੇਣਾ ਤੇ ਤੁਹਾਡਾ ਚਲਾਨ ਤੁਹਾਡੇ ਘਰੇ ਟਾਈਮ ਦੇ ਨਾਲ ਪਹੁੰਚ ਜਾਏਗਾ। ਸੋ ਜਿਹੜਾ ਵੀ ਆਏ, ਆਪਣੀ ਲਿਮਿਟ ਮੈਕਸਿਮਮ 60 ਰੱਖਣੀ ਆ, ਕਿਉਂਕਿ 60 ਤੋਂ ਬਾਅਦ ਉਹ ਬਲਿੰਕ ਕਰਨਾ ਸ਼ੁਰੂ ਕਰਦਾ। ਜੇ ਤੁਹਾਡਾ ਨੰਬਰ ਬਲਿੰਕ ਕਰ ਰਿਹਾ ਜਾਂ ਉੱਥੇ ਵਾਈਟ ਲਾਈਟ ਇੱਕ ਸਰਕਲ ਬਲਿੰਕ ਕਰ ਰਹੀ, ਇਟ ਮੀਨ ਤੁਹਾਡਾ ਚਲਾਨ ਹੋ ਗਿਆ। ਮੇਰਾ ਦੋ ਵਾਰੀ ਮਤਲਬ ਕੀਤੀ ਆ, ਬਾਕੀ ਪਤਾ ਨਹੀਂ ਹੁਣ ਕੀ ਬਣਦਾ, ਮੈਨੂੰ ਪਤਾ ਨਹੀਂ ਸੀ ਬਸ।